ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਾਮਗੜ੍ਹ ਸੰਧੂਆਂ ਦੀ ਵੀ ਮੁੰਡਿਆਂ ਨੂੰ ਕੁੱਟ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ, ਕੀ ਮਾਮਲਾ ਸਰ ਜੀ?
ਇਹ ਜੀ ਮਿਤੀ 11/9/2025 ਨੂੰ ਰਾਮਗੜ੍ਹ ਸੰਧੂਆਂ ਦੇ ਲੋਕਾਂ ਵੱਲੋਂ ਦੋ ਲੜਕਿਆਂ ਨੂੰ ਨਸ਼ਾ ਤਸਕਰੀ ਦੇ ਸ਼ੱਕ ਦੇ ਵਿੱਚ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਸੀ, ਜਿਨ੍ਹਾਂ ਦੀ ਪੜਤਾਲ ਕੀਤੀ ਗਈ। ਪੜਤਾਲ ਤੋਂ ਬਾਅਦ ਪਤਾ ਲੱਗਿਆ ਹੈ ਕਿ ਇੱਕ ਲੜਕਾ ਹੈ ਜਿਹਦਾ ਨਾਮ ਰਮਨਪ੍ਰੀਤ ਸਿੰਘ ਹੈ, ਉਹ ਸੁਨਾਮ ਦਾ ਰਹਿਣ ਵਾਲਾ ਹੈ। ਦੂਸਰਾ ਜਿਹੜਾ ਲੜਕਾ ਹੈ, ਉਹਦਾ ਨਾਮ ਸੁਖਬੀਰ ਸਿੰਘ ਹੈ, ਉਹ ਸੰਗਰੂਰ ਦਾ ਰਹਿਣ ਵਾਲਾ ਹੈ। ਰਮਨਪ੍ਰੀਤ ਸਿੰਘ ਪਾਸੋਂ ਡੂੰਘਾਈ ਨਾਲ ਜਾਂਚ ਕਰਨ ਤੇ 10 ਗ੍ਰਾਮ ਚਿੱਟਾ ਬਰਾਮਦ ਹੋਇਆ, ਜਿਸ ਦੇ ਖਿਲਾਫ FIR number 215 under section 21 61 85 ਦਰਜ ਰਜਿਸਟਰ ਕਰਕੇ ਉਸ ਨੂੰ ਬੰਦ ਜੇਲ੍ਹ ਕਰਾਇਆ। ਉਸ ਦਾ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਨ ਤੋਂ ਸਾਨੂੰ ਇੱਕ ਫਰਦਰ ਇੱਕ ਹੋਰ ਬੰਦਾ ਜੱਗੀ ਨਾਂ ਦਾ ਹੈ, ਜੋ ਕਿ ਜਾਖਲ ਦਾ ਰਹਿਣ ਵਾਲਾ ਹੈ, ਉਹਦੇ ਬਾਰੇ ਪਤਾ ਲੱਗਾ ਕਿ ਉਹ ਉਸ ਤੋਂ ਨਸ਼ਾ ਲੈ ਕੇ ਆਉਂਦਾ ਹੈ, ਜਿਸ ਦੇ ਖਿਲਾਫ ਵੀ ਲੀਗਲ ਐਕਸ਼ਨ ਲਿਆ ਜਾ ਰਿਹਾ। ਜਲਦ ਹੀ ਉਸ ਨੂੰ ਵੀ ਫੜ ਕੇ ਜੇਲ੍ਹ ਦੇ ਵਿੱਚ ਭੇਜਿਆ ਜਾਵੇਗਾ। ਪਰੰਤੂ ਜਿਹੜਾ ਸੁਖਬੀਰ ਸਿੰਘ ਹੈ, ਇਹ 15.5 ਸਾਲ ਦਾ ਲੜਕਾ ਹੈ, ਜੋ ਕਿ ਨਸ਼ਾ ਕਰਨ ਦਾ ਆਦੀ ਹੈ। ਕਿਉਂਕਿ ਇਹ ਨਸ਼ਾ ਛੱਡਣਾ ਚਾਹੁੰਦਾ ਸੀ, ਇਸ ਲਈ ਇਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਵਾਈ ਦਵਾ ਕੇ ਇਸ ਦੇ ਮੁੜ ਵਸੇਬੇ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ। ਉਸ ਤੋਂ ਬਾਅਦ ਇਹਨਾਂ ਵੱਲੋਂ ਇੱਕ ਹੁੱਲੜਬਾਜ਼ੀ ਵਾਲੀ ਪੋਸਟ ਹੈ ਜਿਹੜੀ ਉਹ ਪਾਈ ਗਈ, ਜਿਸ ਦੇ ਉੱਪਰ ਬੜਾ ਗੰਭੀਰ ਐਕਸ਼ਨ ਲੈਂਦੇ ਹੋਏ ਅਸੀਂ ਇਹਨਾਂ ਨੂੰ ਜਲਦੀ ਹੀ ਕਾਬੂ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਬਣਦਾ ਐਕਸ਼ਨ ਹੈ, ਉਹ ਜ਼ਰੂਰ ਲਵਾਂਗੇ। ਕਿਸੇ ਵੀ ਵਿਅਕਤੀ ਨੂੰ ਸਮਾਜ ਦੇ ਵਿੱਚ ਭੈ ਦਾ ਵਾਤਾਵਰਨ ਪੈਦਾ ਕਰਨ ਦੀ ਇਸ ਤਰੀਕੇ ਆਗਿਆ ਨਹੀਂ ਦਿੱਤੀ ਜਾਊਗੀ। ਜੋ ਕਾਨੂੰਨ ਦੇ ਖਿਲਾਫ ਹੈ, ਬਿਲਕੁਲ ਉਸ ਦੇ ਖਿਲਾਫ ਬਣਦਾ ਐਕਸ਼ਨ ਹੋਏਗਾ।
ਸਰ, ਜਿਹੜੀ ਵੀਡੀਓ ਵਾਇਰਲ ਹੋਈ ਹੈ ਦੂਜੀ, ਜਿਹਦੇ ਵਿੱਚ ਪੁਲਿਸ ਤੋਂ ਛੁੱਟਣ ਤੋਂ ਬਾਅਦ ਉਹਨਾਂ ਨੇ ਐਦਾਂ ਦੀ ਹਰਕਤ ਕਰੀ ਹੈ, ਉਹਦੇ ਵਿੱਚ ਤਿੰਨ ਵਿਅਕਤੀ ਨਜ਼ਰ ਆ ਰਹੇ ਨੇ, ਉਹ ਤਿੰਨਾਂ ਦੇ ਖਿਲਾਫ ਜਿਹੜੀ ਕਿਸ ਤਰ੍ਹਾਂ ਦੀ ਕਾਰਵਾਈ?
ਬਿਲਕੁਲ ਜੀ, ਤਿੰਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾਊਗੀ। ਕਿਸੇ ਵੀ ਵਿਅਕਤੀ ਨੂੰ ਇਸ ਤਰੀਕੇ ਨਾਲ ਸਮਾਜ ਦੇ ਵਿੱਚ ਭੈ ਦਾ ਵਾਤਾਵਰਨ ਪੈਦਾ ਕਰਨ ਦੀ ਆਗਿਆ ਨਹੀਂ ਦਿੱਤੀ ਜਾਊਗੀ। ਬਿਲਕੁਲ ਹੀ ਇਸ ਨੂੰ ਸਨੱਬ ਕੀਤਾ ਜਾਊਗਾ, ਜਿਹੜਾ ਬਣਦਾ ਲੀਗਲ ਐਕਸ਼ਨ ਇਹਨਾਂ ਦੇ ਖਿਲਾਫ ਲਿਆ ਜਾਊਗਾ।